ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਬਹੁਤ ਮਾਣ ਬਖਸ਼ੀ ਜਾਂਦੇ ਹੋ। ਛੋਟਾ ਜਿਹਾ ਚੈਨਲ ਬਣਾਇਆ ਸੀ ਤੇ ਬਹੁਤ ਜ਼ਿਆਦਾ ਵਧੀਆ ਚੱਲਦਾ ਯਾਰ ਹਰ। ਤੇ ਅੱਜ ਤੁਹਾਨੂੰ ਦਿਖਾਉਣੇ ਆਪਣੀ ਅੱਠ ਸੌ ਛੱਬੀ ਕਣਕ ਬਾਈ। ਆਹ ਇੱਕ ਮਹੀਨੇ ਦੀ ਹੋ ਗਈ ਅੱਜ, ਦਸ ਤਰੀਕ ਆ, ਦਸ ਦੀ ਬੀਜੀ ਹੋਈ ਹੈ ਲਗਭਗ। ਤੇ ਆਹ ਨਾਲ ਦੋ ਸੌ ਬਾਈ ਆਪਣੇ ਗੁਆਂਢੀਆਂ ਦੀ, ਇਹ ਦੋ ਦਿਨ ਗੇਤੀ ਆ ਤੇ ਆਹ ਆਪਣੀ ਦੋ ਦਿਨ ਲੇਟ ਆ। ਦੇਖੋ ਹਜੇ ਤੱਕ ਕੈਮਰੇ 'ਚ ਖਰ ਵਧੀਆ, ਊਂ ਤਾਂ ਕੱਦ ਕਾਠ ਵਧੀਆ ਕਰੀ ਖੜੀ ਆ। ਅਦੇ ਬਈ ਇਹ ਤਾਂ ਯਾਰ ਹਰੀ ਹੋਣ 'ਚ ਹੀ ਫਰਕ ਪਾ ਗਈ। ਹਰੀ ਹੋਣ 'ਚ ਕੀ ਫਰਕ ਪਾ ਗਈ ਵੀ ਇਹਦਾ ਬੀ ਘੱਟ ਹਰਾ ਹੋਇਆ ਯਾਰ। ਫਿਰ ਅਸੀਂ ਪਾਣੀ ਲਾ ਕੇ ਸਿੱਟਾ ਦਿੱਤਾ। ਦੇਖੋ ਆਪਾਂ ਬੀ ਦਾ ਸਿੱਟਾ ਦਿੱਤਾ ਹੋਰ। ਆਹ ਆਹ ਹਰਾ ਹੋਈ ਜਾਂਦਾ ਦੇ, ਕੱਲ੍ਹ ਪਰਸੋਂ ਤੱਕ ਚਮਕਾਰਾ ਦੇ ਜੂ। ਉਹ ਡੰਗੂਰ ਲਾਈ ਬੈਠਾ ਦੇ ਸਾਰਾ। ਇਹ ਛੇ ਤਰੀਕ ਨੂੰ ਸਿੱਟਿਆ ਸੀਗਾ, ਅੱਜ ਤੁਸੀਂ ਦਸ ਤਰੀਕ ਹੋ ਗਈ, ਚਾਰ ਕੁ ਦਿਨ ਹੋ ਗਏ। ਚਾਰ ਕੁ ਦਿਨਾਂ 'ਚ ਹੋਰ ਵਧੀਆ ਚਮਕਾਰਾ ਮਾਰ ਜੂ। ਉਹ ਵਾਹਣ ਤਾਂ ਖਰ ਭਰ ਗਈ ਆ ਤੇ ਕੈਮਰੇ 'ਚ ਵੀ ਆਉਂਦੀ ਆ। ਕੱਦ ਵੀ ਕੱਦ ਕਰਨੇ ਕਰਕੇ ਤਾਂ ਹੁਣ ਵਾਹਣ ਜਿਹਾ ਭਰ ਗਈ ਵੀ ਊਂ ਤਾਂ ਹਰ ਹਰੀ ਹੋਣ 'ਚ ਹੀ ਇਹ ਬੀਜ 'ਚ ਹੀ ਬਈ ਨੁਕਸ ਸੀ ਐਤਕੀ ਅੱਠ ਸੌ ਛੱਬੀ 'ਚ। ਪਿਛਲੀ ਵਾਰ ਲੋਕਾਂ ਨੇ ਕੀ ਕਰਿਆ, ਇਹ ਬੀਜ ਗਿੱਲ ਰੱਖਦਾ ਗਾ ਅਤੇ ਮੱਕੀਆਂ ਮੁੱਕੀਆਂ 'ਚ ਹਰੇਕ ਬੰਦਾ ਉਲਝਿਆ ਜਿਹਾ ਹੋਇਆ ਸੀ। ਹਰੇਕ ਨੂੰ ਐਂ ਸੀ ਵੀ ਯਾਰ ਇੱਕ ਦਿਨ ਢੋਲ ਭਰ ਦਈਏ ਅਤੇ ਗਿੱਲਾ ਬੀਜ ਬਈ ਪਾ ਤਾ ਢੋਲਾਂ 'ਚ ਅਤੇ ਉਹਦਾ ਕਾਰਨ ਕਰਕੇ ਬਈ ਇਹ ਅਸੀਂ ਵੀ ਦੋ ਕਿੱਲੇ ਵਾਹਣ ਬੀਜਿਆ ਸੀਗਾ, ਰਿਸ਼ਤੇਦਾਰੀ 'ਚੋਂ ਲਿਆ ਕੇ ਬੀਜਿਆ ਸੀ। ਉਹਨਾਂ ਨੂੰ ਅਸੀਂ ਜਦੋਂ ਪੁੱਛਿਆ, ਉਹ ਕਹਿੰਦੇ ਹਾਂ ਥੋੜ੍ਹੀ ਜਿਹੀ ਅਸੀਂ ਕਾਹਲ ਕਰਕੇ ਵੀ ਢੋਲ ਭਰਨ ਦੀ ਮੌਕੇ 'ਤੇ, ਅਤੇ ਤਾਂ ਕਰਕੇ ਬਈ ਆਪਣੇ ਵੀ ਹਰਾ ਘੱਟ ਹੋਇਆ ਇਹ। ਅਤੇ ਇੱਕ ਯਾਰ ਮੈਂ ਊਂ ਵੀ ਦੇਖਿਆ ਅੱਠ ਸੌ ਛੱਬੀ ਵੀ ਜਿੰਨਾ ਜਿੰਨਾ ਦੇ ਭਰਾਵਾਂ ਦੇ ਲਾਇਆ ਹੋਇਆ ਸੀਗਾ, ਮੈਂ ਹੋਰ ਵੀ ਗੇੜੇ ਦੇ ਕੇ ਦੇਖੇ, ਉਹਨਾਂ ਦੇ ਵੀ ਯਾਰ ਘੱਟ ਹਰਾ ਹੋਇਆ। ਪਤਾ ਨਹੀਂ ਕੀ ਚੱਕਰ ਆ ਇਹ ਬੀਜ ਨੂੰ ਵੀ ਯਾਰ ਬੀਜ ਵੀ ਘੱਟ ਹਰਾ ਹੋਇਆ। ਕਮਾਲ ਵਾਲੀ ਗੱਲ ਇਹ ਆ, ਦੇਖ ਲੈ ਇਹਦੇ ਵਿੱਚ। ਅਤੇ ਹੁਣ ਆਪਾਂ ਇਹਦੇ ਵਿੱਚ ਦੋ ਸੌ ਬਾਈ ਦਾ ਸਿੱਟਾ ਦੇਤਾ ਸੀ। ਆਹ ਦੇਖੋ ਇੰਨਾ ਆਹ ਨਾਲ ਦੋ ਦਿਨ ਗੇਤੂ ਹੋਈ ਇਹਨਾਂ ਦੀ ਅਤੇ ਆਪਣੀ ਦੋ ਦਿਨ ਲੇਟ। ਦੋ ਦਿਨਾਂ ਦਾ ਕਿੰਨਾ ਕੁ ਫਰਕ ਹੁੰਦਾ ਯਾਰ ਕਣਕ ਦਾ, ਦੋ ਚਾਰ ਦਿਨਾਂ ਦਾ ਕੋਈ ਖਾਸ ਫਰਕ ਨਹੀਂ ਹੁੰਦਾ। ਪਾਣੀ ਇਹਨਾਂ ਨੇ ਵੀ ਲਾਤਾ, ਪਾਣੀ ਆਪਾਂ ਵੀ ਲਾਤਾ। ਇਹਨਾਂ ਨੇ ਦੋ ਦਿਨ ਪਹਿਲਾਂ ਲਾਤਾ, ਆਪਾਂ ਮਗਰ ਲਾਤਾ। ਸੇਮ ਦਿਨ ਦੀ ਬੀਜੀ ਹੋਈ ਯਾਰ। ਇੱਧਰ ਦੇਖ ਲਓ ਦੋ ਸੌ ਬਾਈ ਨਾਲੇ ਕਰਚਿਆਂ 'ਚ ਖੜੀ ਆ, ਕਿੰਨੀ ਆਉਂਦੀ ਆ ਕੈਮਰੇ ਦੇ ਵਿੱਚ। ਅਤੇ ਦੇਖ ਲਓ ਇਹ ਇੱਕ ਦਿਨ ਪਹਿਲਾਂ ਬੀਜੀ ਹੋਈ, ਇੱਕ ਦਿਨ ਮਗਰੋਂ ਬੀਜੀ ਹੋਈ। ਅਤੇ ਦੋ ਸੌ ਬਾਈ ਦੋ ਸੌ ਬਾਈ ਦਾ ਯਾਰ ਸਿਰਾ ਕਣਕ ਆ ਖਰਾ, ਇਹ ਤਾਂ ਨਿੰਦਣ ਵਾਲੀ ਹੈ ਨਹੀਂ ਗੀ। ਉੱਗਣ ਸ਼ਕਤੀ ਬਹੁਤ ਚੰਗੀ ਆ ਬਾਈ। ਜੇ ਕਿਸੇ ਵੀਰ ਨੇ ਗਾਹਾਂ ਨੂੰ ਆਪਦਾ ਘਰ ਦਾ ਬੀਜ ਰੱਖਣਾ ਗਾ ਹੈ ਨਾ, ਕੁਛ ਨਹੀਂ ਹੁੰਦਾ, ਦਸ ਵੀਹ ਦਿਨ ਪਿਆ ਰਹੂ ਬਾਹਰ। ਜੇ ਅੰਦਰ ਵਧੀਆ ਲਾਹੁਣ ਨੂੰ ਥਾਂ ਯਾਰ ਤੁਹਾਡੇ, ਕਾਹਲ ਨਾ ਕਰਿਓ ਬਾਈ ਬੀਜ ਪਾਉਣ ਦੇ ਢੋਲਾਂ 'ਚ, ਜੇ ਘਰ ਦਾ ਬੀਜ ਰੱਖਣਾ। ਅਤੇ ਜੇ ਮੁੱਲ ਦੇ ਬੀਜਣਾ ਬਾਈ ਫਿਰ ਤਾਂ ਕੀ ਫਾਇਦਾ ਗਾ ਹੈ ਨਾ, ਫਿਰ ਤਾਂ ਚਾਹੇ ਸਿੱਧਾ ਧੂਤਨੀ ਮਸ਼ੀਨ ਦਾ ਢੋਲ ਚਲਵਾ ਦਿਆ ਕਰੋ ਤਾਂ ਵੀ ਕੋਈ ਚੱਕਰ ਨਹੀਂ। ਇੱਕ ਬਾਈ ਹੁਣ ਆਪਣੇ ਨਵੀਂ ਟਰੈਂਡ ਬਣਾ ਲਿਆ ਆਪਣੇ ਪਿੰਡਾਂ 'ਚ, ਕਹਿੰਦੇ ਸਾਰੀ ਕਣਕ ਚੱਕ ਕੇ ਮੰਡੀ ਠੋਕੋ, ਉੱਥੋਂ ਪੱਖਾ ਲਵਾ ਕੇ ਗੱਟੇ ਭਰਾ ਲਿਆਵਾਂਗੇ ਅਤੇ ਘਰੇ ਆ ਕੇ ਢੋਲ ਚਲਾ ਦਿਆਂਗੇ। ਉਹ ਯਾਰ ਭਲਿਓ ਮਾਨਸੋ, ਆਪਾਂ ਆਪ ਦੇਖਦੇ ਹਾਂ, ਵਿੱਚ ਭਈਏ ਛਣਕੀ ਜਾਂਦੇ ਆ, ਵਿੱਚ ਬੀੜੀਆਂ ਪੀ ਪੀ ਸਿੱਟੀ ਜਾਂਦੇ ਆ। ਯਾਰ ਆਪਾਂ ਗੁਰਦੁਆਰੇ ਨੂੰ ਵੀ ਕਣਕ ਦੇਣੀ ਆ, ਆਪਣੀ ਗੁਰੂ ਘਰੇ ਵੀ ਰੋਟੀ ਜਾਣੀ ਆ, ਆਪਾਂ ਹੋਰ ਸੌ ਪ੍ਰੋਗਰਾਮ ਕਰਨਾ ਹੁੰਦਾ ਯਾਰ ਸਾਲ ਭਰ 'ਚ। ਆਪਾਂ ਘਰੇ ਕਿੰਨਾ ਕੁ ਇੱਕ ਟਰਾਲੀ ਨੂੰ ਕੀ ਜ਼ੋਰ ਲੱਗਦਾ ਯਾਰ ਪਾਉਣ ਨੂੰ ਆਪਾਂ ਨੂੰ ਢੋਲਾਂ 'ਚ। ਉਹ ਭਈਆਂ ਨਾਲ ਤਾਂ ਨਹੀਂ ਮਾੜੇ ਜਿਹੜੇ ਲੇਬਰ ਉੱਥੇ ਕੰਮ ਕਰਦੀ ਆ, ਉਹ ਦੇਖ ਲਾ ਆਪਣਾ ਕਿੰਨਾ ਕਿੰਨਾ ਵਾਹਣ ਵੀਹ ਵੀਹ ਤੀਹ ਤੀਹ ਕਿੱਲਿਆਂ ਦੀ ਕਣਕ ਤੋਲ ਦਿੰਦੇ ਆ ਉਹ। ਵੀਹ ਵੀਹ ਤੀਹ ਤੀਹ ਕੀ ਕਿੱਲਿਆਂ ਦੀ ਯਾਰ ਕੀ ਸਾਰੇ ਦਸ ਪੰਦਰਾਂ ਬੰਦੇ ਲੇਬਰ ਹੁੰਦੀ ਆ ਅਤੇ ਆੜ੍ਹਤੀ ਦਾ ਕਿੰਨਾ ਗੱਟਾ ਭਰ ਦਿੰਦੇ ਆ ਉਹ। ਆਪਾਂ ਤੋਂ ਇੱਕ ਟਰਾਲੀ ਨਹੀਂ ਢੋਲਾਂ 'ਚ ਸਮਝਦੀ। ਤੁਸੀਂ ਦੇਖ ਲਓ ਇੰਨੇ ਕੁ ਆਪਾਂ ਵਿਹਲੇ ਹੋ ਗਏ। ਅਤੇ ਬਾਈ ਅੱਜ ਪਾਣੀ ਲਾਈ ਜਾਂਦੇ ਸੀ, ਇਹਨੂੰ ਲਾ ਤਾ, ਚਾਰ ਪੰਜ ਦਿਨ ਹੋ ਗਏ ਪਾਣੀ ਪੀ ਗਿਆ ਵਾਹਣ ਵਧੀਆ ਸੋਹਣਾ ਖੁਸ਼ਕ ਸੀ। ਐਤਕੀ ਵਾਹਣ ਨਾਲ ਦੀ ਨਾਲ ਪਾਣੀ ਪੀ ਜਾਂਦੇ ਆ, ਆਹ ਵੀ ਨਾਲ ਦੀ ਨਾਲ ਪੀ ਗਿਆ। ਆਹ ਵਾਹਣ 'ਚ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ, ਜਾ ਕੇ ਦੇਖ ਲਿਓ ਬਾਈ ਸੁੱਕੇ ਕੱਦੂ ਵਾਲੀ। ਅਤੇ ਹਜੇ ਵੀ ਸਾਨੂੰ ਯਾਰ ਵਧੀਆ ਰਿਜ਼ਲਟ ਹੈਗਾ ਹਜੇ, ਤੁਹਾਨੂੰ ਬਾਕੀ ਫਿਰ ਐਂਡ ਤੱਕ ਦੱਸਾਂ ਕੀ ਦਿੰਦਾ ਗਾ। ਅਤੇ ਸੁੱਕਾ ਕੱਦੂ ਵਾਲੀ ਵੀਡੀਓ ਮੈਂ ਜਿੱਦੇ ਪਾਣੀ ਲਾਉਂਦਾ ਤਿੰਨ ਚਾਰ ਕੁ ਦਿਨ ਹੋ ਗਏ, ਬਸ ਤਿੰਨ ਚਾਰ ਕੁ ਵੀਡੀਓ ਹੀ ਪਈਆਂ ਹੋਣਗੀਆਂ ਇਹ ਤੋਂ ਪਹਿਲਾਂ ਉੱਦੇ ਪਾਈ ਸੀ ਵੀ ਕੀ ਫਰਕ ਹੈਗਾ ਉਹਦੇ ਉੱਤੇ, ਤੁਸੀਂ ਜਾ ਕੇ ਜ਼ਰੂਰ ਦੇਖਿਓ ਵੀਡੀਓ। YouTube 'ਤੇ ਘੱਟ ਚੱਲੀ ਆ, Facebook 'ਤੇ ਲੋਕਾਂ ਨੇ ਬਹੁਤ ਦੇਖੀ ਹੈਗੀ। ਅਤੇ ਆਹ ਵਾਹਣ 'ਚ ਵੀ ਆਪਣਾ ਸੁੱਕਾ ਕੱਦੂ ਸੀ ਅੱਠ ਸੌ ਛੱਬੀ ਆ, ਦੇਖ ਲਓ ਇਹੋ ਜਿਹੀ ਕੰਡੀਸ਼ਨ ਆ ਯਾਰ ਇਹਦੀ। ਹਜੇ ਇੱਕ ਮਹੀਨਾ ਹੋ ਗਿਆ ਇਹਨੂੰ, ਇੱਕ ਮਹੀਨੇ ਦੀ ਹੋ ਗਈ। ਕੱਦ ਕਾਠ ਤਾਂ ਖੈਰ ਬਹੁਤ ਕਰ ਗਈ, ਕੱਦ ਤੁਸੀਂ ਦੇਖ ਲਓ ਹੱਥ ਹੱਥ ਤੋਂ ਟੱਪ ਗਈ। ਵੀ ਐਂ ਹੈਗਾ ਵੀ ਬੀਜ ਨਹੀਂ ਹਰਾ ਹੋਇਆ ਯਾਰ ਪ੍ਰੋਪਰ ਇਹਦਾ। ਬੀਜ ਹਰਾ ਹੋਣ ਦਾ ਕੀ ਕਾਰਨ? ਵੀ ਬੀਜ ਗਿੱਲਾ ਪਿਆ ਹੋਇਆ ਹੈਗਾ ਢੋਲਾਂ ਦੇ ਵਿੱਚ, ਅਤੇ ਗਿੱਲਾ ਪੈਣ ਕਰਕੇ ਇਹ ਹਰਾ ਘੱਟ ਹੋਇਆ। ਹਰਾ ਘੱਟ ਹੋਣੇ ਕਰਕੇ ਅਸੀਂ ਵਿੱਚ ਸਿੱਟਾ ਦੇ ਤਾ ਇਹਦੇ ਬੀਜ ਦਾ ਹੋਰ। ਚਲੋ ਅਸੀਂ ਆਖਿਆ ਸਿਰ ਢੱਕਣ ਜਿਹਾ ਹੋ ਜਾਊਗਾ, ਅਤੇ ਬਸ ਉਹ ਟੰਗੂਰ ਜਿਹਾ ਲਾਈ ਬੈਠਾ ਗਾ, ਇੱਕ ਦੋ ਦਿਨਾਂ 'ਚ ਚਮਕਾਰਾ ਦੇ ਜੂਗਾ ਸਾਰੇ ਵਾਹਣ ਦੇ ਵਿੱਚ। ਕੁਛ ਹੁਣ ਠੰਡ ਹੋ ਗਈ ਜ਼ਿਆਦੇ, ਅਤੇ ਇਹ ਤੋਂ ਪਹਿਲਾਂ ਗਰਮੀ ਸੀ। ਆਹ ਦੇਖ ਇੰਨਾ ਕੁ ਜੇ ਇੰਨਾ ਕੁ ਰਹਿੰਦੇ ਹੁੰਦੇ ਤਾਂ ਕਰਚਿਆਂ 'ਚ ਬੀਜ ਲਏ, ਇੰਨਾ ਕੁ ਹਰੇ ਬਾਈ ਮਾਰਦੀ ਆ ਹਜੇ ਇਹਦੇ ਵਿੱਚ ਕੋਈ ਖਾਸ ਨਹੀਂ ਹੈਗੀ। ਵੀ ਜੇ ਉਹਨੂੰ ਦੇਖੀਏ ਦੋ ਦਿਨ ਗੇਤ ਹੋਈ ਆ, ਅਤੇ ਆਪਣਾ ਵਾਹਣ ਦੇਖ ਲਓ ਕਿੰਨਾ ਫਰਕ ਆ, ਦਿਨ ਰਾਤ ਦਾ ਵੱਟਾ ਗਾ। ਅਤੇ ਇੰਨੀ ਕੁ ਬਾਈ ਜਾਣਕਾਰੀ ਦੇਣੀ ਸੀ। ਜੇ ਕਿਸੇ ਬੀਜ ਦੀ ਬਾਈ ਦੀ ਅੱਠ ਸੌ ਛੱਬੀ ਘੱਟ ਹਰੀ ਹੋਈ ਆ ਅਤੇ ਉਹ ਬਾਈ ਸਿੱਟਾ ਦੇ ਲਓ। ਅਸੀਂ ਤਾਂ ਦੋ ਸੌ ਬਾਈ ਸਿੱਟਤੀ, ਮਹਾਂ ਆ ਜੂ, ਕੁਛ ਨਹੀਂ ਹੁੰਦਾ, ਇਕੱਠੀ ਹੋਈ ਆ ਜਾਂਦੀਆਂ ਹੁੰਦੀਆਂ, ਕੋਈ ਬਾਹਲਾ ਨਿੱਕੀ ਦੇ ਵੱਟਾ ਪੈਂਦਾ ਹੁੰਦਾ ਗਾ। ਮਾੜੀ ਜਿਹੀ ਦੋ ਦਿਨ ਖੜਾ ਲਾਂਗੇ ਉਹੋ ਜਿਹੀ ਕਣਕ, ਅਤੇ ਉਦੋਂ ਮੌਸਮ ਤਾਂ ਖੈਰ ਬਹੁਤ ਸਾਫ਼ ਹੋ ਜਾਂਦਾ ਹੁੰਦਾ ਗਾ। ਆਹ ਸਾਫ਼ ਕਹਿ ਤਾ ਮੈਂ, ਖੁਸ਼ਕ ਹੋ ਜਾਂਦਾ ਹੁੰਦਾ ਗਾ। ਜੇ ਯਾਰ ਇਸ ਲੋਟ 'ਤੇ ਹਰੀ ਹੁੰਦੀ ਆ ਫੇਰ ਕਿਤੇ ਜਾ ਕੇ ਇਹਦੀ ਗੱਲ ਬਣਨੀ ਸੀ। ਹੁਣ ਤਾਂ ਇਹ ਚਾਰ ਚਾਰ ਉਂਗਲਾਂ 'ਤੇ ਹਰੀ ਹੋਈ ਹੈਗੀ, ਇਹਦਾ ਕੀ ਬਣਨਾ ਹੁਣ।
ਆਹ ਦੇਖ ਲਓ, ਇੱਧਰ ਦੋ ਸੌ ਬਾਈ ਆਪਣੇ, ਇੱਧਰ ਨਾਲ ਵੀ ਆਪਣੇ ਦੋ ਅੱਠ ਸੌ ਛੱਬੀ ਤੱਕ ਗੇੜਾ ਲੱਗਿਆ ਹੋਇਆ, ਇਹ ਵੀ ਘੱਟ ਹਰਾ ਹੋਇਆ ਹੈਗਾ। ਇੱਦੂ ਗਾਹਾਂ ਦੋ ਸੌ ਬਾਈ ਆ, ਉਹ ਪੂਰੀ ਘੱਟ ਹਰੀ ਹੋਈ ਆ। ਤੇ ਆਪਣਾ YouTube ਤੇ Facebook channel follow ਕਰ ਲਓ ਜੀ। ਧੰਨਵਾਦ ਜੀ।